ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਗੁਰਮੁਖ ਸੰਸਾ ਮੂਲ ਨ ਹੋਵਈ ਗੁਰਮੁਖ ਪਾਤਿ ਜਿਮਕ ਲਾਦਨੀ ਹੈ ਗੁਰਮੁਖ ਸੰਸਾ ਮੂਲ ਨ ਹੋਵਈ ਚਿੰਤਾ ਵਿੱਚ ਹੋ ਜਾਏ ਜੋ ਕਿਛ ਹੋਏ ਸੋ ਸਹਿਦੇ ਹੋਏ ਕਹਿਣਾ ਕਿਛ ਨਾ ਜਾਏ ਨਾਨਕ ਤੈਨ ਕਾ ਆਖਿਆ ਆਪ ਸੁਣੇ ਜੇ ਲਇਣ ਪੰਨਾ ਪਾਏ ਮਹੱਲਾ ਤੀਜਾ ਕਾਲ ਮਾਰ ਮਨਸਾ ਮਨਹ ਸਮਾਣੀ ਅੰਤਰ ਨਿਰਮਲ ਨਾਉ ਅਣ ਦਿਨ ਜਾਗੇ ਕਦੇ ਨਾ ਸੋਵੇ ਸਹਜੇ ਅੰਮ੍ਰਿਤ ਪਿਆਉ ਮੀਠਾ ਬੋਲੇ ਅੰਮ੍ਰਿਤ ਬਾਣੀ ਅਨ ਦਿਨ ਹਰ ਗੁਣ ਗਾਓ ਮਿੱਠਾ ਉਚਾਰਨ ਕਰਨੇ ਕਈ ਮਿੱਠਾ ਬੋਲ ਜੰਦੇ ਨੇ ਮਿੱਠਾ ਬੁੱਲੇ ਅੰਮ੍ਰਿਤ ਬਾਣੀ ਅਨ ਦਿਨ ਹਰ ਗੁਣ ਗਾਓ ਨਿਜ ਘਰ ਵਾਸਾ ਸਦਾ ਸੁਹ ਦੇ ਨਾਨਕ ਤੈਨ ਮਿਲਿਆ ਸੁਖ ਪਾਉ ਪੌੜੀ ਹਰ ਧਨ ਰਤਨ ਜਵੇ ਹਰੀ ਸੋ ਗੁਰ ਹਰ ਧਨ ਹਰ ਪਾਸੇ ਦਿਵਾਇਆ ਤੇ ਵਿਸਰਾਮ ਇਸੇ ਤਰ੍ਹਾਂ ਲਉਣਾ ਹੈ ਹਰ ਧਨ ਰਤਨ ਜਵੇਹਰੀ ਇੱਥੇ ਵਿਸਰਾਮ ਸੋ ਗੁਰ ਹਰ ਧਨ ਇੱਥੇ ਠਮਕ ਹਰ ਪਾਸੇ ਦਿਵਾਇਆ ਜੇ ਕਿਸੈ ਕਿਹੋ ਦਿਸ ਆਵੇ ਤਾਂ ਕੋਈ ਕਿਹ ਮੰਗ ਲਏ ਅਕੈ ਕੋਈ ਕਿਹ ਦੇਵਾ ਦਿਵਾਏ ਏਹ ਹਰ ਧਨ ਜੋਰ ਕੀਤਾ ਕਿਸੇ ਨਾਲ ਨਾ ਡਾਇ ਵੰਡਾਇ ਪਾਠੀ ਸਿੰਘ ਜੀ ਨੇ ਪਤਾ ਹੀ ਨਹੀਂ ਲੱਗਨ ਦਿੱਤਾ ਵਿਸਰਾਮ ਕਿੱਥੇ ਹੈ ਯਾਨੀ ਰੁਕਣਾ ਵਿਸਰਾਮ ਤੇ ਹੈ ਜੇ ਕਿਸੇ ਕਿਹੋ ਇੱਥੇ ਥੋੜਾ ਠਹਿਰਾ ਦੇ ਦੇਣਾ ਜੇ ਕਿਸੇ ਕਿਹੋ ਦਿਸ ਆਵੇ ਇੱਥੇ ਠਮਕ ਤਾਂ ਕੋਈ ਕਿਹੋ ਮੰਗ ਲਏ ਇੱਥੇ ਠਮਕ ਆਕਾ ਕੋਈ ਕਿਹੋ ਦੇ ਵਾਈ ਇਥੇ ਵਿਸਰਾਮ ਯਾਨੀ ਜਿਆਦਾ ਵਿਸਰਾਮ ਇਉਂ ਲੱਗਣਾ ਹੈ ਇਉਂ ਰੁਕਣਾ ਹੈ ਜੇ ਕਿਸੈ ਕਿਹੋ ਦਿਸ ਆਵੇ ਤਾਂ ਕੋਈ ਕਿਹੋ ਮੰਗ ਲਏ ਅਕੈ ਕੋਈ ਕਿਹੋ ਦੇਵਾਏ ਇਥੇ ਵਿਸਰਾਮ ਆ ਮੱਕਾ ਕਹਿ ਜਾਂਦੇ ਨੇ ਅਕਾ ਨਹੀਂ ਕਹਿਣਾ ਅਕਾ ਪੂਲਾ ਹੀ ਬੋਲਣਾ ਜੇ ਕਿਸੈ ਕਿਹੋ ਦਿਸ ਆਵੇ ਤਾਂ ਕੋਈ ਕਿਹੋ ਮੰਗ ਲਏ ਕਿਹੋ ਨਹੀਂ ਕਹਿਣਾ ਕਕੇ ਕਿ ਲਾ ਹਾਏ ਹੂੜਾ ਕਿਹੋ ਹੁੰਦਾ ਕੱਕੇ ਸਿਆਰੀ ਹਾਏ ਔਂਕੜ ਕਿਹੋ ਜੇ ਕਿਸੈ ਕਿਹੋ ਦਿਸ ਆਵੇ ਤਾਂ ਕੋਈ ਕਿਹੋ ਮੰਗ ਲਏ ਅਕਾ ਕੋਈ ਕਿਹੋ ਦਿਵਾਏ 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 ਇੱਥੇ ਜਿਆਦਾ ਰੁਕੋ ਇਹ ਹਰ ਧਨ ਜੋਰ ਕੀਤਾ ਕਿਸੈ ਨਾਲ ਨਾ ਜਾਏ ਵੰਡਾਇਆ ਇਹੋ ਹਰ ਧਨ ਜੋਰ ਕੀਤਾ ਇੱਥੇ ਵੀ ਠhmC ਕਿਸਾਨ ਆਲ ਨਾ ਜਾਏ ਵਿੰਡਾਇ ਜਿਸ ਨੂੰ ਸਤਿਗੁਰ ਨਾਲ ਹਰ ਸਰਦਾ ਲਾਏ ਤਿਸ ਹਰ ਧਨ ਕੀ ਵੰਡ ਹੱਥ ਆਵੇ ਕਿੱਥੇ ਵਿਸਰਾਮ ਹੈ ਜਿਸ ਨੂੰ ਸਤਿਗੁਰ ਨਾਲ ਹਰ ਸਰਦਾ ਲਾਏ ਤਿਠਮਕ ਤਿਸ ਤਿਸ ਹਰ ਧਨ ਕੀ ਵੰਡ ਹੱਥ ਆਵੇ ਇੱਥੇ ਵਿਸਰਾਮ ਹੈ ਜਿਸ ਨੂੰ ਕਰਤਾ ਧੁਰ ਲੇਖ ਪਾਇਆ ਇਸ ਹਰ ਧਾਨ ਕਾ ਕੋਈ ਸ਼ਰੀਕ ਨਾਹੀ ਕਿਸੈ ਕਾ ਖਾਤ ਨਾਹੀ ਕਿਸੈ ਕੈ ਸੀਵ ਬੰਨੈ ਰੋਲ ਨਾਹੀ ਅੰਤੇ ਇਥੇ ਵਿਸਰਾਮ ਹੈ ਇਸ ਹਰ ਧਾਨ ਕਾ ਕੋਈ ਸ਼ਰੀਕ ਨਾਹੀ ਇਸ ਹਰ ਧਾਨ ਕਾ ਇਥੇ ਥੋੜਾ ਠਹਿਰਾ ਕੋਈ ਸ਼ਰੀਕ ਨਾਹੀ ਇਥੇ ਠਮਕ ਕਿਸੈ ਕਾ ਖਾਤ ਨਾਹੀ ਖਾਤ ਵੀ ਪੂਲਾ ਬੋਲਨੇ ਇਥੇ ਠਮਕ ਕਿਸੇ ਕੈਸੀ ਬੰਨਾ ਰੂਲ ਨਾਹੀ ਇੱਥੇ ਵਿਸਰਾਮ ਹੈ ਯਾਨੀ ਇੱਥੇ ਇਉਂ ਪੰਕਤੀ ਇਹ ਪੜਨੀ ਹੈ ਇਸ ਹਰ ਧਨ ਕਾ ਕੋਈ ਸਰੀਕ ਨਾਹੀ ਕਿਸੇ ਕਾ ਖਾਤ ਨਾਹੀ ਕਿਸੇ ਕੈਸੀ ਬੰਨਾ ਰੂਲ ਨਾਹੀ ਇੱਥੇ ਵਿਸਰਾਮ ਅੱਗੇ ਪੜੋ ਜੀ ਜੇ ਕੋ ਹਰ ਧਨ ਕੀ ਵਖੀਲੀ ਕਰੇ ਤਿਸ ਕਾ ਮੁਹ ਹਰ ਚਹੋ ਕੁੰਡਾ ਵਿੱਚ ਕਾਲਾ ਕਰਾਇਆ ਜੇ ਕੋ ਹਰ ਧਨ ਕੀ ਬਖੀਲੀ ਕਰੇ ਇਥੇ ਠਮਕ ਤਿਸ ਕਾ ਮੁਹ ਇਥੇ ਠਮਕ ਹਰ ਹਰ ਚਹੋ ਨਹੀਂ ਕਹਿ ਲੈਣਾ ਹਰ ਚਹੋ ਹਰ ਤੇ ਥੋੜੀ ਜਮਕ ਲੈ ਲਾ ਕੇ ਬੋਲਨੀ ਹੈ ਹਰ ਚਹੋ ਕੁੰਡਾ ਵਿੱਚ ਕਾਲਾ ਕਰਾਇਆ ਹਰ ਕੇ ਦਿੱਤੇ ਨਾਲ ਕਿਸੈ ਜੋਰ ਬਖੀਲੀ ਨਾ ਚੱਲਈ ਦੇਖ ਦੇਖ ਨੇਤ ਨੇਤ ਚੜਾ ਸਵਾਇਆ ਸਰ ਲੋਕ ਮਹੱਲਾ ਤੀਜਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਆਪਣੀ ਕਿਰਪਾ ਧਾਰ ਐੜੇ ਕੰਨਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿਤ ਦੁਆਰ ਉੱਭਰੈ ਜਿਤ ਪੋਲਾ ਬੋਲਣਾ ਜੇ ਤ ਦੁਆਰ ਉੱਭਰੈ ਤਿਤੈ ਲੈਹ ਉਬਾਰ ਤਿਤੈ ਲੈਹ ਉਬਾਰ ਸਤਿਗੁਰੂ ਸੁਖ ਵੇਖਾਲਿਆ ਵੇਖਾਲਿਆ ਸਤਿਗੁਰੂ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ ਨਾਨਕ ਅਵਰਨ ਸੁज्जਈ ਹਾਰ ਬੇਨ ਬਖਸਣ ਹਾਰ ਮਹੱਲਾ ਤੀਜਾ ਹਉ ਮੈਂ ਮਾਇਆ ਮੋਹਣੀ ਦੂਜੈ ਲੱਗੈ ਜਾਏ ਨਾ ਇਹ ਮਾਰੀ ਨਾਮ ਰੈ ਨਾ ਇਹ ਹਟ ਵਿਕਾਇ ਇਹ ਨਹੀਂ ਕਹਿਣਾ ਸੁਣੋ ਈੜੀ ਸਿਆਰੀ ਹਹਾ ਏ ਜੇ ਜੇ ਸਿਆਰੀ ਹਹਾ ਜੇ ਕਕੇ ਸਿਆਰੀ ਹਹਾ ਕੇ ਇਸ ਤਰ੍ਹਾਂ ਛੇਤੀ ਬੋਲਣਾ ਏ ਕਵਾਂਗੇ ਤਾਂ ਈੜੀ ਲਾਂ ਹਾਹੇ ਲਾਂ ਲੱਗ ਜਾਈਏ ਇਹ ਜਾਂ ਏ ਕਵਾਂਗੇ ਤਾਂ ਹਾਹ ਮੁਕਤਾ ਹੋ ਜਾਏਗਾ ਲਾਂ ਨਾ ਧਿਆਨ ਨਾਲ ਬੋਲਣਾ ਨਾ ਇਹ ਮਾਰੀ ਨਾ ਮਰੈ ਇਥੇ ਵਿਸਰਾਮ ਨਾ ਇਹ ਹਟ ਵਿਕਾਇ ਨਾ ਇਹ ਮਾਰੀ ਨਾ ਮਰੈ ਨਾ ਅਗਲਾ ਨਾ ਮੁਕਤਾ ਹੈ ਨਾ ਇਹ ਮਾਰੀ ਨਾ ਅਮਰ ਹੈ ਨਾ ਇਹ ਹਟ ਵਿਕਾਇ ਗੁਰ ਕੈ ਸਬਦ ਪਰ ਜਾਲੀਐ ਪਰ ਜਾਲੀਐ ਪਰ ਅਤੇ ਜਾਲੀਐ ਦੇ ਵਿੱਚ ਡੈਸ਼ ਜੀ ਦੇ ਕੇ ਲੰਕਾ ਕੇ ਬੋਲਣਾ ਪਾਠ ਇਕੱਠਾ ਹੀ ਹੈ ਗੁਰ ਕੈ ਸਬਦ ਪਰ ਜਾਲੀਐ ਤਾਂ ਇਹ ਵਿੱਚ ਹੋ ਜਾਏ ਤਾਨ ਮਨ ਹੋਵੇ ਉਜਲਾ ਨਾਮ ਵਸੈ ਮਨ ਆਏ ਨਾਨਕ ਮਾਇਆ ਕਾ ਮਾਰਨ ਸ਼ਬਦ ਹੈ ਗੁਰਮੁਖ ਮਾਇਆ ਕਾ ਮਾਰਨ ਸ਼ਬਦ ਹੈ ਗੁਰਮੁਖ ਪਾਇਆ ਜਾਏ ਪੌੜੀ ਸਤਗੁਰ ਕੀ ਵਡਿਆਈ ਸਤਗੁਰ ਦਿੱਤੀ ਤੁਰ ਹੋ ਹੁਕਮੁ 부ਝਨੀ ਸਾਣ ਸਤਗੁਰ ਕੀ ਵਡਿਆਈ ਸਤਗੁਰ ਦਿੱਤੀ ਇਥੇ ਵਿਸਰਾਮ ਤੁਰ ਹੋ ਇਥੇ ਜਮਗਲਾ ਜਨੀ ਤੁਰ ਹੋ ਹੁਕਮ 부ਝਨੀ ਸਾਣ ਪੁੱਤੀ ਪਾਤੀ ਜਾਵਾਈ ਸਕੀ ਪਾਤੀ ਨਹੀਂ ਨਾ ਤੱਦਾ ਨੀ ਆ ਵਿੱਚ ਪਾਤੀ ਬਾ ਇੱਥੋਂ ਵੀ ਡੈਸ਼ ਦੇਣੀ ਐ ਤੀ ਪਾਤੀ ਯਾਨੀ ਇਕੱਠਾ ਪਾਤੀ ਪੁੱਤੀ ਪਾਤੀ ਜਾਵਾਈ ਸਕੀ ਸਕੀ ਨਹੀਂ ਕਹਿਣਾ ਪੁੱਤੀ ਪਾਤੀ ਜਾਵਾਈ ਸਕੀ ਸਕੀ ਅੱਗ ਅੱਗੋਂ ਪਿੱਛੋਂ ਟੋਲ ਡਿੱਠਾ ਇੱਥੇ ਵਿਸਰਾਮ ਲਾਹੀਉਨ ਸਭਨਾ ਕਾ ਅਭੁਮਾਨ ਪੁੱਤੀ ਪਾਤੀ ਜਾਵਾਈ ਸਕੀ ਅੱਗੋ ਪਿੱਛੋ ਟੋਲ ਡਿੱਠਾ ਲਾਹੀਉਨ ਸਭਨਾ ਕਾ ਅਭੁਮਾਨ ਪੁੱਤੀ ਪਾਤੀ ਜਾਵਾਈ ਸਕੀ ਅੱਗੋ ਪਿੱਛੋ ਟੋਲ ਡਿੱਠਾ ਇਥੇ ਵਿਸਰਾਮ ਲਾਹੀਉਨ ਸਭਨਾ ਕਾ ਅਭੁਮਾਨ ਜਿੱਥੈ ਕੋ ਵੇਖੈ ਤਿੱਥਾ ਮੇਰਾ ਸਤਿਗੁਰੂ ਹਰ ਬਕਸ਼ਿਉਸ ਸਭ ਜਹਾਨ ਜਿੱਥੇ ਕੋ ਵੇਖੇ ਿਤਥੇ ਮੇਰਾ ਸਤਗੁਰੂ ਇਥੇ ਵਿਸਰਾਮ ਹਰ ਬਕਸ਼ਿਉਸ ਸਗਲ ਜਹਾਨ ਹਰ ਬਕਸ਼ਿਉਸ ਸਭ ਜਹਾਨ ਜੇ ਸਤਗੁਰੂ ਨੂੰ ਮਿਲ ਮੰਨੇ ਸੁ ਹਾਲਤ ਪਾਲਤ ਸਿੱਜੈ ਜੇ ਬੇਮੁਖ ਹੋਵੈ ਸੋ ਫਿਰੈ ਪ੍ਰਿਸ਼ਟ ਥਾਨ ਜੇ ਸਤਗੁਰੂ ਨੂੰ ਮਿਲ ਮੰਨੇ ਇਥੇ ਥਮ ਸੁ ਹਾਲਤ ਪਲਤ ਸਿੱਝੈ ਇਥੇ ਵਿਸਰਾਮ ਜੇ ਬੇਮੁਖ ਹੋਵੈ ਸੋ ਫਿਰੈ ਪ੍ਰਿਸ਼ਟ ਥਾਨ ਜਨ ਨਾਨਕ ਕਹਿ ਬਲ ਹੋਆ ਮੇਰਾ Swami ਹਰ ਸੱਜਣ ਪੁਰਖ ਸੁਜਾਨ ਪੌਦੀ ਭਿਤ ਦੇਖ ਕੈ ਸਭ ਆਏ ਪਏ ਸਤਿਗੁਰੂ ਕੀ ਪੈਰੀ ਲਾਹਿਉਨ ਸਬਨਾ ਕੀ ਹੋ ਮਨੋ ਗੁਮਾਨ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਪੌਦੀ ਪਿੱਤ ਦੇਖ ਕੈ ਇੱਥੇ ਠੰਮਕ ਸਭ ਆਏ ਪਏ ਸਤਿਗੁਰੂ ਕੀ ਪੈਰੀ ਕਿੱਥੇ ਵਿਸਰਾਮ ਲਾਹਿਉਨ ਸਬਨਾ ਕੀ ਆਹੋ ਕੀ ਆਹੋ ਬੋਲਣਾ ਲਾਹਿਉਨ ਸਬਨਾ ਕੀ ਆਹੋ ਮਨੋ ਗੁਮਾਨ ਕੀ ਆਹੋ ਕੀ ਆਪੋ ਫੌਦੀ ਪਤ ਦੇਖ ਕੇ ਸਭ ਆਏ ਪਏ ਸਤਿਗੁਰ ਕੀ ਪੈਰੀ ਲਾਹਿਓਨ ਸਭਨਾ ਕੇ ਮਨ ਹੋ ਗੁਮਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ